ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਸੂਟ ਦਿਖਾਉਂਦੇ ਹਾਂ, ਸਿਮਰ ਦਾ ਸੂਟ ਹੈ ਜਿਹਦੇ ਲਾਈਨਿੰਗ ਨਹੀਂ ਲੱਗਦੀ ਗੀ। ਬਹੁਤ ਸੋਹਣਾ ਸੂਟ ਹੈ, ਸਰਦਈ ਕਲਰ ਦਾ। ਦੇਖੋ ਇਸ ਤਰ੍ਹਾਂ ਦਾ ਕੀ ਸੋਹਣਾ ਪ੍ਰਿੰਟ, ਬਹੁਤ ਸੋਹਣਾ। ਜੇ ਤੁਸੀਂ ਲੈਣਾ ਤਾਂ ਸਾਨੂੰ ਆਰਡਰ ਕਰ ਸਕਦੇ ਹੋ WhatsApp ਤੇ। ਤੇ ਇਹਦੇ ਸਾਫ ਸਲਵਾਰ ਹੈ ਸੈਲਫ ਪ੍ਰਿੰਟ ਵਾਲੀ। ਦੇਖੋ ਇਹ ਵਾਲੀ ਸਲਵਾਰ ਹੈ ਤੇ ਆਹ ਸਾਰੀ ਚਮਕ ਪੈਂਦੀ ਹੈ। ਤੇ ਇਹਦਾ ਅਸੀਂ ਇਹ ਸਲਵਾਰ ਦੇ ਉੱਤੇ ਪੇਂਟ ਕਰਨਾ ਹੈ। ਇਹ ਵਾਲੇ ਫੁੱਲ ਪਾਉਣੇ ਆ ਤੇ ਇਹ ਵਾਲੇ ਪਾਉਣੇ ਆ। ਇਹਨਾਂ ਵਿੱਚੋਂ ਕੋਈ ਪਾ ਸਕਦੇ ਆ, ਇਹ ਵੀ ਪਾ ਸਕਦੇ ਆ। ਤੇ ਇਹ ਸਲਵਾਰ ਦੇ ਪਹੁੰਚੇ ਪੇਂਟ ਕਰਨੇ ਆ ਫੁੱਲ ਪਾ ਕੇ, ਆਹ ਵਾਲਾ, ਆਹ ਵਾਲਾ, ਆਹ ਵਾਲਾ। ਤੇ ਬਹੁਤ ਸੋਹਣੀ ਬਣ ਜੂਗੀ ਪੇਂਟ ਨਾਲ। ਜੇ ਤੁਸੀਂ ਲੈਣਾ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਸੂਟ ਹੈ। ਜਦੋਂ ਅਸੀਂ ਪੇਂਟ ਕਰ ਲਿਆ ਫਿਰ ਵੀ ਤੁਹਾਨੂੰ ਦਿਖਾਵਾਂਗੇ। ਇੱਕ ਦੂਜਾ ਸੂਟ ਇਹ ਹੈ, ਇਹਦੇ ਹਰੀ ਸਲਵਾਰ ਹੈ, ਇਹ ਕੋਟਰੀ ਦਾ ਸੂਟ ਹੈ ਤੇ ਇਹ ਕਮੀਜ਼ ਹੈ ਇਹਦਾ। ਇਹ ਵੀ ਤੁਸੀਂ ਲੈਣਾ ਤਾਂ ਬਾਈ ਕਰ ਸਕਦੇ ਹੋ ਸਾਤੋਂ। ਸਾਡੇ ਕੋਲ ਇਹ ਦੋ ਸੂਟ ਹੈਗੇ ਆ। ਤੇ ਜੇ ਤੁਹਾਨੂੰ ਪਸੰਦ ਆਇਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਤੁਹਾਨੂੰ ਪੇਂਟ ਦਾ ਵੀ ਐਂ ਲੱਗਦਾ ਵੀ ਪੇਂਟ ਨਹੀਂ ਕਰਨਾ ਚਾਹੀਦਾ, ਫਿਰ ਵੀ ਤੁਸੀਂ ਸਾਨੂੰ ਕਮੈਂਟ ਕਰ ਦੇਣਾ ਵੀ ਕਮੈਂਟ ਪੇਂਟ ਨਹੀਂ ਕਰਨਾ ਚਾਹੀਦਾ। ਇਹ ਸੂਟ ਤੁਹਾਨੂੰ ਕਿਹੋ ਜਿਹਾ ਲੱਗਿਆ? ਇਹ ਕਲਰ ਦੇਖੋ, ਇਹ 'ਚ ਵੀ ਪ੍ਰਿੰਟ ਬਹੁਤ ਸੋਹਣਾ। ਇਹਦੇ ਹਰੀ ਸਲਵਾਰ ਆ, ਪੂਰੀ ਹਰੀ, ਜਿਹੜਾ ਗ੍ਰੀਨ ਹਰਾ ਹੁੰਦਾ, ਡਾਰਕ ਗ੍ਰੀਨ ਕਹਿੰਦੇ, ਤੇ ਸਰਦਈ ਹੈ। ਇਹਦਾ ਪ੍ਰਿੰਟ ਬਹੁਤ ਸੋਹਣਾ ਸੂਟ ਦਾ। ਤੇ ਸਲਵਾਰ ਤੇ ਪੇਂਟ ਜੇ ਕਰਨਾ ਵੀ ਤੁਹਾਨੂੰ ਕਿਵੇਂ ਲੱਗਦਾ ਵੀ ਜੇ ਪੇਂਟ ਕਰਕੇ ਕਿ ਨਾ ਕਰਕੇ, ਤੇ ਇਹ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹਦਾ ਅਸੀਂ ਪੇਂਟ ਕਰਨਾ। ਇਹ ਸਾਡੇ ਕੋਲ ਇੱਕੋ ਹੀ ਸੂਟ ਰਹਿ ਗਿਆ ਤੇ ਇਹ ਵੀ ਸਾਡੇ ਕੋਲ ਇੱਕੋ ਹੀ ਸੂਟ ਰਹਿ ਗਿਆ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਥੋਂ ਆਰਡਰ ਕਰ ਸਕਦੇ ਹੋ ਸਾਨੂੰ। ਠੀਕ ਹੈ, ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਹੋਰ ਵੀ ਵੀਡੀਓ ਲੈ ਕੇ। ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਆਹ ਤੁਹਾਨੂੰ ਕਿਹੋ ਜਿਹਾ ਲੱਗਿਆ ਸਾਨੂੰ ਜ਼ਰੂਰ ਦੱਸਣਾ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਹੋ ਜਿਹੀ ਲੱਗੀ, ਤੇ ਵੱਧ ਤੋਂ ਵੱਧ ਲਾਈਕ ਕਰਨਾ ਤੇ ਸ਼ੇਅਰ ਕਰਨਾ।